ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਬਿਧਾਤਾ। ਰਹਾਉ। ਆਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰੂ ਨਾਨਕ ਭਏ ਦਿਆਲਾ। ਜੈ ਜੈਕਾਰ ਭਏ ਜਗ ਪੀਤਰ, ਹੋਆ ਪਾਰਬ੍ਰਹਮ ਰਖਵਾਲਾ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਸੋਰਠ ਮਹੱਲਾ ਪੰਜਵਾਂ ਸ਼ਬਦ ਲਿਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿ ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਬਿਧਾਤਾ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਹੜਾ ਚੈਨਲ ਹੈ Gurshabad vichar, ਕਿ ਗੁਰੂ ਦੇ ਸ਼ਬਦਾਂ ਦੀਆਂ ਵਿਚਾਰਾਂ ਕਰਨੀਆਂ ਆਪਾਂ। ਜਿਹੜੇ ਭੈਣ ਭਰਾਵਾਂ ਨੇ, ਸਤਸੰਗੀਆਂ ਨੇ, ਜਿੰਨੇ ਵੀ ਸਰਵਣ ਕਰਦੇ ਆ, ਜਿਨ੍ਹਾਂ ਨੇ ਨਹੀਂ ਕੀਤਾ ਸਰਵਣ, ਉਹ ਜਿਹੜਾ ਵਾ ਨਾ ਸਬਸਕ੍ਰਾਈਬ ਕਰ ਲਓ। ਕਿਉਂਕਿ ਵੇਖੋ, ਆਪਾਂ ਹੋਰ ਵੀ ਜਿਹੜੇ ਆ ਸੋਸ਼ਲ ਮੀਡੀਆ ਦੇ ਚੈਨਲ ਸਬਸਕ੍ਰਾਈਬ ਕਰਦੇ ਆ, ਹਾਸਿਆਂ ਵਾਲੇ ਜਾਂ ਹੋਰ ਕਈ ਤਰ੍ਹਾਂ ਦੇ, ਪਰ ਜਿਹੜਾ ਗੁਰਬਾਣੀ ਵਾਲਾ ਚੈਨਲ ਹੈ ਨਾ, ਇਹਦੇ ਵਰਗੀ ਕੋਈ ਦਵਾਈ ਨਹੀਂ। ਸਰਬ ਰੋਗ ਕਾ ਔਖਦ ਨਾਮ। ਗੁਰਬਾਣੀ ਨੇ ਆਪਣੇ ਜੀਵਨ ਨੂੰ ਸਵਾਰਨਾ, ਗੁਰਬਾਣੀ ਹੀ ਆਪਣਾ ਜਿਹੜਾ ਵਾ ਜੀਵਨ ਆਧਾਰ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਸ ਕਰਕੇ ਗੁਰੂ ਪਿਆਰਿਓ, ਆਪਣਾ ਜਿਹੜਾ ਮਕਸਦ ਆ ਨਾ, ਉਹ ਗੁਰੂ ਦੀਆਂ ਜਿਹੜੀਆਂ ਵਿਚਾਰਾਂ ਨੇ, ਗੁਰੂ ਦੇ ਜਿਹੜੇ ਸ਼ਬਦ ਆ, ਉਹਨਾਂ ਨੂੰ ਪੜ੍ਹਨਾ, ਸਮਝਣਾ, ਵਿਚਾਰਨਾ ਤੇ ਆਪਣੇ ਜੀਵਨ ਨੂੰ ਸੁਖਮਈ ਬਣਾਉਣਾ, ਸੁਖਾਲਾ ਬਣਾਉਣਾ। ਕਿਉਂਕਿ ਅੱਜ ਦੇ ਸਮੇਂ ਵਿੱਚ ਮਨੁੱਖ ਜਿਹੜਾ ਵਾ ਨਾ, ਉਹ ਪੈਸੇ ਦੀ ਦੌੜ ਦੇ ਵਿੱਚ, ਇੱਕ ਦੂਜੇ ਨਾਲੋਂ ਅੱਗੇ ਲੰਘਣ ਦੇ ਚੱਕਰ ਵਿੱਚ ਜਿਹੜਾ ਵਾ ਬੰਦਾ ਆਪਣਾ ਜਿਹੜਾ ਮਨ ਦਾ ਸਕੂਨ ਜਿਹੜਾ ਵਾ ਉਹ ਗਵਾ ਲੈਂਦਾ। ਕਾਰਨ ਇਹ ਆ ਕਿ ਬੰਦਾ ਜਿਹੜਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ, ਬਲੱਡ ਪ੍ਰੈਸ਼ਰ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਬੰਦੇ ਨੂੰ ਇਹ ਚਿੰਤਾਵਾਂ ਕਰਕੇ ਜਕੜ ਲੈਂਦੀਆਂ। ਤੇ ਜਿਹੜੀਆਂ ਚਿੰਤਾਵਾਂ ਦਾ ਜਿਹੜਾ ਹੱਲ ਆ ਨਾ, ਉਹ ਗੁਰਬਾਣੀ ਹੈ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਸ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਗੁਰੂ ਮਹਾਰਾਜ ਫਰਮਾਉਂਦੇ ਆ ਕਿ ਚਿੰਤਾ ਤਾਂ ਕਰੋ ਕਿ ਜੇ ਕੋਈ ਅਨਹੋਣੀ ਗੱਲ ਹੁੰਦੀ ਹੈ, ਕਿਉਂਕਿ ਇਹ ਸੰਸਾਰ ਦੇ ਵਿੱਚ ਜਨਮ ਮੌਤ ਜਿਹੜਾ ਵਾ, ਜਾਂ ਜਿਹੜੇ ਦੁੱਖ ਮੁਸੀਬਤਾਂ, ਧੁੱਪ ਛਾਂ, ਦਿਨ ਰਾਤ, ਇਹ ਸਾਰਾ ਕੁਝ ਬਣਿਆ। ਇਹ ਕੁਦਰਤ ਦਾ ਨਿਯਮ ਆ, ਕੁਦਰਤ ਦਾ ਦਸਤੂਰ ਆ। ਇਸ ਕਰਕੇ ਆਪਾਂ ਇਹਨੂੰ ਟਾਲ ਨਹੀਂ ਸਕਦੇ। ਇਹ ਹੋ ਕੇ ਹੀ ਰਹਿਣਾ ਵਾ ਜੋ ਵੀ ਹੁੰਦਾ, ਕਿਉਂਕਿ ਕੁਦਰਤ ਦੀ ਖੇਡ ਆ, ਆਪਾਂ ਵੀ ਕੁਦਰਤ ਦੇ ਜੀਵ ਆ। ਇਹ ਜਿੰਨੀ ਸਾਰੀ ਪ੍ਰਕਿਰਤੀ ਆ, ਜਿੰਨੇ ਰੁੱਖ ਆ, ਮਨੁੱਖ ਆ, ਪਸ਼ੂ ਪੰਛੀ ਸਾਰੇ ਜਿਹੜੇ ਆ, ਉਹ ਜੂਨਾਂ ਵਿੱਚ ਆਉਂਦੇ ਆ, ਆਪਣੀ ਜੂਨ ਪੂਰੀ ਕਰਕੇ ਇਸ ਦੁਨੀਆ ਤੋਂ ਜਿਹੜਾ ਵਾ, ਇਸ ਸੰਸਾਰ ਤੋਂ ਚਲੇ ਜਾਂਦੇ ਆ। ਆਪਾਂ ਵੇਖਦੇ ਹਾਂ, ਜਿਹੜੇ ਆਪਾਂ ਪਸ਼ੂ ਪਾਲਦੇ ਹਾਂ ਜਾਂ ਜਾਨਵਰ ਵੇਖਦੇ ਹੋਰ, ਹਰ ਚੀਜ਼ ਦੀ ਇੱਕ ਉਮਰ ਸੀਮਾ ਤੈਅ ਆ, ਨਿਯਤ ਆ।
ਤਹਿ ਤੋਂ ਭਾਵ ਇਹ ਆ ਕਿ ਹਰ ਇੱਕ ਮਨੁੱਖ ਨੇ ਜੰਮਣਾ ਵੀ ਆ ਤੇ ਮਰਨਾ ਵੀ ਆ, ਭਾਵੇਂ ਉਹ ਕਿਸੇ ਵੀ ਸਮੇਂ ਜਿਹੜੀ ਆ ਉਹਦੀ ਮੌਤ ਹੋ ਸਕਦੀ ਆ। ਇਹਦੇ ਵਿੱਚ ਕੋਈ ਵੀ ਇਹ ਫਿਕਸ ਨਹੀਂ ਕੀਤਾ ਕਿ ਮੰਨ ਲਓ ਕਿ ਇੰਨਾ ਚਿਰ ਹੀ ਕਿਸੇ ਨੇ ਜੀਣਾ ਵਾ। ਕਹਿਣ ਤੋਂ ਭਾਵ ਕਿ ਅਣਹੋਣੀ ਹੋਏ, ਫਿਰ ਇਸ ਕਰਕੇ ਕਿਉਂ ਚਿੰਤਾ ਕਰਨੀ? ਜਿੰਨੇ ਵੀ ਆਪਾਂ ਨੂੰ ਸਾਹ ਮਿਲੇ ਆ, ਉਹਨਾਂ ਨੂੰ ਆਪਾਂ ਬੜੇ ਹੀ ਆਨੰਦਮਈ ਤਰੀਕੇ ਦੇ ਨਾਲ ਗੁਰੂ ਦੀ ਹਜ਼ੂਰੀ ਵਿੱਚ ਜਿਹੜਾ ਵਾ ਉਹਨੂੰ ਆਪਾਂ ਜਿਹੜਾ ਬਤੀਤ ਕਰੀਏ। ਕਹਿਣ ਤੋਂ ਭਾਵ ਕਿ ਪਰਮਾਤਮਾ ਦਾ ਨਾਮ ਜਪੀਏ, ਕਿਉਂਕਿ ਜਿਹੜਾ ਚਿੰਤਾ ਕਰਨ ਦੇ ਨਾਲ ਕੁਛ ਨਹੀਂ ਬਣਨਾ, ਚਿੰਤਨ ਕਰਨ ਨਾਲ ਬਣਨਾ। ਅਸੀਂ ਉਹਦਾ ਹੱਲ ਲੱਭੀਏ। ਹਰੇਕ ਸਮੱਸਿਆ ਦਾ ਸਮਾਧਾਨ ਹੁੰਦਾ, ਸੋਲੂਸ਼ਨ ਹੁੰਦਾ ਵਾ, ਉਹਨੂੰ ਅਸੀਂ ਜਿਹੜਾ ਵਾ ਹੱਲ ਕਰ ਸਕਦੇ ਹਾਂ। ਇਸ ਕਰਕੇ ਗੁਰੂ ਮਹਾਰਾਜ 'ਤੇ ਭਰੋਸਾ ਰੱਖ ਕੇ ਅਸੀਂ ਪਰਮੇਸ਼ਰ 'ਤੇ ਜ਼ਿਆਦਾ ਰੱਖਣਾ ਭਰੋਸਾ ਕਿ ਗੁਰੂ ਮਹਾਰਾਜ ਅਸਲ ਦੇ ਵਿੱਚ ਜੋ ਕੁਛ ਵੀ ਹੁੰਦਾ ਨਾ, ਪਰਮੇਸ਼ਰ ਦੇ ਹੀ ਕਾਰਨ ਹੁੰਦਾ। ਇੱਕ ਛੋਟੀ ਜਿਹੀ ਤੁਹਾਨੂੰ ਕਹਾਣੀ ਸੁਣਾਉਣਾ ਵਾਂ ਕਿ ਕੋਈ ਬਜ਼ੁਰਗ ਮਾਤਾ ਸੀ ਤੇ ਉਹ ਉਹਦੇ ਕੋਲ ਜਿਹੜਾ ਮੁਰਗਾ ਸੀ, ਜਿਹਨੂੰ ਕੁੱਕੜ ਕਹਿ ਦਿੰਦੇ ਆਪਾਂ, ਉਹ ਸਵੇਰੇ ਬਾਂਗ ਦਿੰਦਾ ਸੀ। ਤੇ ਫਿਰ ਜਿਹੜਾ ਵਾ ਉਹ ਸਵੇਰੇ ਸਵੇਰੇ ਆਮ ਹੀ ਜਿਹੜੇ ਮੁਰਗੇ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਘਰ ਰੱਖੇ ਹੁੰਦੇ ਸੀ ਤੇ ਉਹ ਬਾਂਗਾਂ ਦਿੰਦੇ ਹੁੰਦੇ ਸੀ ਤੇ ਲੋਕ ਜਿਹੜੇ ਆ ਸਵੇਰੇ ਉੱਠਦੇ ਸੀਗੇ ਕਿ ਭਾਈ ਕੁੱਕੜ ਨੇ ਬਾਂਗ ਦੇ ਤੀ, 4 ਵਜੇ ਦੇ ਤੀ, 3:30 ਵਜੇ ਜਾਂ 4:30 ਵਜੇ ਲਗਭਗ ਦਿੰਦੇ ਸੀਗੇ ਸਵਖਤੇ। ਉਹ ਤੋਂ ਪਤਾ ਲੱਗ ਜਾਂਦਾ ਸੀ ਕਿ ਸਵੇਰਾ ਜਿਹੜਾ ਵਾ ਹੋਣ ਵਾਲਾ ਵਾ ਜਾਂ ਹੋ ਗਿਆ। ਇਹ ਤੇ ਚਲੋ ਇੱਕ ਤਰੀਕਾ ਸੀਗਾ, ਕਈ ਵਾਰੀ ਹੋ ਸਕਦਾ ਕੁੱਕੜ ਜਿਹੜਾ ਰਾਤ ਨੂੰ ਵੀ ਬਾਂਗ ਦੇਣ ਲੱਗ ਪਏ, ਪਰ ਆਮ ਤੌਰ 'ਤੇ ਸਵੇਰ ਦੇ ਟਾਈਮ ਜਿਹੜਾ ਵਾ ਜ਼ਿਆਦਾ ਜਿਹੜੇ ਕੁੱਕੜ ਜਿਹੜੇ ਬਾਂਗ ਦਿੰਦੇ ਸੀਗੇ। ਤੇ ਉਹ ਮਾਤਾ ਨੂੰ ਇਹ ਭੁਲੇਖਾ ਹੋ ਗਿਆ ਕਿ ਮੇਰੇ ਕੁੱਕੜ ਹੀ ਜਿਹੜਾ ਬਾਂਗ ਦਿੰਦਾ ਵਾ, ਇਹਦੇ ਕਰਕੇ ਜਿਹੜਾ ਵਾ ਖਣੀ ਦਿਨ ਚੜ੍ਹਦਾ। ਤੇ ਉਹ ਕਿਤੇ ਪਿੰਡ ਦੇ ਵਿੱਚ ਕੋਈ ਗੱਲਬਾਤ ਹੋਈ ਕਿ ਤੇਰਾ, ਤੇ ਉਹ ਕਹਿੰਦੀ ਕਿ ਮੇਰਾ ਕੁੱਕੜ ਜਿਹੜਾ ਨਾ ਉਹੋ ਹੀ ਦਿਨ ਚੜ੍ਹਾਉਂਦਾ ਵਾ, ਅਦਰਵਾਈਜ਼ ਦਿਨ ਹੀ ਨਾ ਚੜ੍ਹੇ, ਸੂਰਜ ਹੀ ਨਾ ਚੜ੍ਹੇ। ਤੇ ਕਿਸੇ ਨੇ ਉਹਨੂੰ ਕਿਹਾ ਕਿ ਬੀਬਾ, ਇਹ ਤੇਰਾ ਭੁਲੇਖਾ ਵਾ, ਸੂਰਜ ਜਿਹੜਾ ਵਾ ਆਪਣੇ ਟਾਈਮ ਨਾਲ ਆਪੇ ਚੜ੍ਹ ਜਾਂਦਾ, ਪਰਮਾਤਮਾ ਦੇ ਹੁਕਮ ਵਿੱਚ ਬੱਝਾ ਵਾ। ਇਹ ਦਿਨ ਰਾਤ ਜਿਹੜੇ ਚੰਨ ਸਿਤਾਰੇ ਜਿੰਨੇ ਵੀ ਆ ਸਾਰੇ ਪਰਮਾਤਮਾ ਦੇ ਹੁਕਮ ਵਿੱਚ ਬੱਝੇ ਆ। ਆਪਣੇ ਤੂੰ ਸਮਝਦੀ ਆ ਕਿ ਇਹ ਗੱਲ ਗਲਤ ਆ। ਅਸਲ ਦੇ ਵਿੱਚ ਕੁੱਕੜ ਜਿਹੜਾ ਵਾ, ਜਿਹੜਾ ਮੁਰਗਾ ਵਾ, ਉਹ ਸਿਰਫ ਸੰਕੇਤ ਦਿੰਦਾ ਸਵੇਰ ਦਾ ਕਿ ਭਾਈ ਦਿਨ ਚੜ੍ਹ ਗਿਆ, ਤੜਕਾ ਹੋ ਗਿਆ ਵਾ, ਉੱਠੋ, ਸਾਨੂੰ ਦਾਣਾ ਪਾਣੀ ਪਾਓ। ਕਿਉਂਕਿ ਉਹਨਾਂ ਨੂੰ ਵੀ ਭੁੱਖ ਲੱਗਦੀ ਆ, ਉਹ ਵੀ ਆਪਣੇ ਵਰਗੇ ਜੀਵ ਆ।
ਤੇ ਉਹ ਇੱਕ ਦਿਨ ਕੀ ਹੋਇਆ, ਨਾਰਾਜ਼ ਹੋ ਕੇ ਮਤਲਬ ਪਿੰਡ ਵਾਲਿਆਂ ਨਾਲ ਤੇ ਦੂਜੇ ਪਿੰਡ ਚਲੇ ਗਈ ਕਿ ਵੇਖਨੀ ਆ ਭਲਾ ਮੈਂ ਮਤਲਬ ਕਿ ਇੱਥੇ ਦਿਨ ਚੜ੍ਹਦਾ। ਤੇ ਜਦੋਂ ਕਿਤੇ ਦੂਜੇ ਦੂਰ ਕਿਤੇ ਗਈ ਤੇ ਉਹ ਕੁਦਰਤ ਵੱਲੋਂ ਜਿਹੜਾ ਦਿਨ ਤੇ ਜਿਹੜਾ ਤੁਹਾਨੂੰ ਪਤਾ ਉਹ ਚੜ੍ਹਨਾ ਹੀ ਚੜ੍ਹਨਾ ਵਾ। ਤੇ ਫਿਰ ਇਸ ਕਰਕੇ ਜਿਹੜਾ ਵਾ ਉਹਨੂੰ ਪਤਾ ਲੱਗਾ ਕਿ ਮਤਲਬ ਨਹੀਂ, ਮੇਰੇ ਕੁੱਕੜ ਦੀ ਗੱਲ ਨਹੀਂ ਆ, ਅਸਲ ਦੇ ਵਿੱਚ ਜਿਹੜਾ ਕੁਦਰਤ ਨੇ ਇੱਕ ਨਿਯਮ ਬਣਾਇਆ ਵਾ, ਜੋ ਕੁਝ ਹੁੰਦਾ ਉਹਦੇ ਹੁਕਮ ਵਿੱਚ ਹੀ ਹੁੰਦਾ। ਇਸੇ ਕਰਕੇ ਲਿਖਿਆ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇਹ ਕਹਾਣੀ ਸੁਣਾਉਣ ਤੋਂ ਭਾਵ ਇਹ ਹੈ ਮੇਰਾ ਕਿ ਜਿਹੜਾ ਪਰਮਾਤਮਾ ਨਾ, ਉਹਨੂੰ ਸਿਮਰ ਕੇ ਉਹਦੇ ਹੁਕਮ ਦੇ ਵਿੱਚ ਰਹਿ ਕੇ ਅਸੀਂ ਆਨੰਦ ਲੈ ਸਕਦੇ ਹਾਂ। ਜੋ ਕੁਝ ਹੁੰਦਾ ਵਾ ਨਾ, ਉਹਨੂੰ ਪ੍ਰਵਾਨ ਕਰੀਏ ਖਿੜੇ ਮੱਥੇ, ਭਾਵੇਂ ਦੁੱਖ ਆ ਤੇ ਭਾਵੇਂ ਸੁੱਖ ਆ, ਫਿਰ ਅਸੀਂ ਖੁਸ਼ ਰਹਿ ਸਕਦੇ ਹਾਂ। ਅਦਰਵਾਈਜ਼ ਜੇਕਰ ਨਾ ਪ੍ਰਵਾਨ ਕਰਾਂਗੇ, ਪਰਮਾਤਮਾ ਨੂੰ ਤੇ ਕੋਈ ਫਰਕ ਨਹੀਂ ਪੈਂਦਾ, ਪਰ ਆਪਾਂ ਦੁਖੀ ਜ਼ਰੂਰ ਹੋ ਜਾਵਾਂਗੇ। ਤੇਰੇ ਭਾਣੇ ਤੋਂ ਕੁਰਬਾਨ ਜੋ ਤੁਧ ਹੋਵੇ, ਜੋ ਤੁਧ ਭਾਵੇ ਸੋ ਪ੍ਰਵਾਨ। ਸੋ ਕਹਿਣ ਤੋਂ ਭਾਵ ਇਹ ਆ ਕਿ ਜੋ ਵੀ ਹੁੰਦਾ ਵਾ ਉਹਨੂੰ ਪਰਮਾਤਮਾ ਦੀ ਹੀ ਜਿਹੜੀ ਆ ਰਜ਼ਾ ਮੰਨ ਕੇ, ਉਹਦੀ ਜਿਹੜੀ ਖੁਸ਼ੀ ਮੰਨ ਕੇ ਆਪਣੇ ਜਿਹੜਾ ਵਾ ਜੀਵਨ ਸੁਧਾਰ ਕਰੀਏ ਤੇ ਆਪਣਾ ਜੀਵਨ ਆਨੰਦਮਈ ਬਣਾਈਏ। ਕਹਿੰਦੇ, ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸਗਲਾ ਦੁੱਖ ਮਿਟਾਇਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਸੋਰਠ ਰਾਗ ਦੇ ਵਿੱਚ ਕਿ ਮੈਂ ਪਰਮਾਤਮਾ ਦਾ ਨਾਮ ਜਪ ਜਪ ਕੇ ਸਾਰੇ ਹੀ ਦੁੱਖ ਜਿਹੜੇ ਖਤਮ ਕਰ ਲਏ ਆ, ਸਗਲਾ। ਹੁਣ ਮੈਨੂੰ ਕੋਈ ਦੁੱਖ ਨਹੀਂ ਰਿਹਾ। ਕਹਿਣ ਤੋਂ ਭਾਵ ਕਿ ਜਿਹੜੇ ਮੇਰੇ ਮਾਨਸਿਕ ਤੌਰ 'ਤੇ ਸੋਚ ਹੀ ਹੁੰਦੀ ਹੈ, ਜੇਕਰ ਆਪਣੀ ਸੋਚ ਦੇ ਵਿੱਚ ਹੀ ਆ, ਚੰਗਾ ਸੋਚਾਂਗੇ ਚੰਗਾ ਹੋਵੇਗਾ, ਮਾੜਾ ਸੋਚਾਂਗੇ ਤੇ ਪਰੇਸ਼ਾਨ ਹੋਵਾਂਗੇ, ਜਿਹਨੂੰ ਨੈਗੇਟਿਵ ਪੋਜ਼ੀਟਿਵ ਕਹਿ ਦਿੰਦੇ ਆ। ਕਈ ਬੰਦੇ ਦੁੱਖ ਦੇ ਵਿੱਚ, ਮੁਸੀਬਤ ਦੇ ਵਿੱਚ ਵੀ ਖੁਸ਼ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜੇ ਇਹ ਆਈ ਹੈ ਤੇ ਸਾਡੇ ਰੋਣ ਦੇ ਨਾਲ, ਸਾਡੇ ਕੁਰਲਾਉਣ ਦੇ ਨਾਲ ਇਹ ਦੂਰ ਨਹੀਂ ਹੋਣੀ, ਇਹਦਾ ਸਮਾਧਾਨ ਲੱਭਣਾ ਵਾ। ਇਹ ਜੇ ਆਈ ਆ ਤੇ ਪਰਮਾਤਮਾ ਨੇ ਆਪੇ ਇਹਨੂੰ ਦੂਰ ਕਰਨਾ ਵਾ, ਹੌਸਲਾ ਨਹੀਂ ਹਾਰਨਾ। ਇਸ ਕਰਕੇ ਜਿਹੜੇ ਸਾਰੇ ਦੁੱਖ ਜਿਹੜੇ ਆ ਮੇਰੇ ਦੂਰ ਹੋ ਗਏ ਆ। ਕਹਿਣ ਤੋਂ ਭਾਵ ਆ ਕਿ ਬੇਸ਼ੱਕ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਣੇ ਆ। ਗੁਰੂ ਸਾਹਿਬਾਨਾਂ ਨੇ ਕਿਹਾ ਵਾ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਕਿ ਆਉਣੇ ਹੀ ਆਉਣੇ ਆ, ਇਹਨਾਂ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਦੁੱਖ ਸੁੱਖ ਜਿਹੜੇ ਆ ਜ਼ਿੰਦਗੀ ਦੇ ਵਿੱਚ, ਜਿਵੇਂ ਦਿਨ ਰਾਤ, ਧੁੱਪ ਛਾਂ, ਵਿਰੋਧੀ ਸ਼ਬਦ ਨਹੀਂ ਹੁੰਦੇ, ਇਸੇ ਤਰ੍ਹਾਂ ਹੀ ਇਹ ਆਉਣੇ ਆ। It is the process of the nature, ਇਹ ਕੁਦਰਤੀ ਵਿਧਾਨ ਆ। But we understand the situation ਕਿ ਅਸੀਂ ਇਹਨੂੰ ਕਿਵੇਂ ਹੈਂਡਲ ਕਰਨਾ ਵਾ, ਕਿਵੇਂ ਅਸੀਂ ਇਹਨਾਂ ਦੁੱਖਾਂ ਤੋਂ ਪਾਰ ਪਾਉਣਾ ਵਾ।
ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਕਹਿੰਦੇ ਮੇਰੇ ਸਾਰੇ ਜਿਹੜੇ ਦੁੱਖ, ਜਿਹੜੇ ਰੋਗ ਆ, ਜਿਹੜੀਆਂ ਪਰੇਸ਼ਾਨੀਆਂ, ਸਾਰੀਆਂ ਗੁਰੂ ਦੇ ਬਚਨ ਸੁਣ ਕੇ, ਗੁਰਬਾਣੀ ਸੁਣ ਕੇ ਜਿਹੜੀਆਂ ਵਾ ਉਹ ਦੂਰ ਹੋ ਗਈਆਂ ਤੇ ਮੈਂ ਆਪਣੇ ਮਨ ਇੱਛਤ ਫਲ ਜਿਹੜੇ ਆ ਉਹ ਪ੍ਰਾਪਤ ਕਰ ਲਏ ਆ। ਹੁਣ ਮੈਨੂੰ ਪਰਮਾਤਮਾ ਦੀ ਜਿਹੜੀ ਖੁਸ਼ੀ ਆ ਪ੍ਰਾਪਤ ਹੋ ਗਈ ਆ, ਹੁਣ ਮੈਂ ਖੁਸ਼ ਹਾਂ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਗੁਰੂ ਸਾਹਿਬ ਕਹਿੰਦੇ ਨੇ ਜਿੰਨੇ ਵੀ ਸਾਡੇ ਤਾਪ ਤੋਂ ਭਾਵ ਹੁੰਦਾ ਜਿਹੜੇ ਵਿਕਾਰਾਂ ਦੇ ਤਾਪ ਸਾਨੂੰ ਚਿੰਬੜੇ ਆ, ਤ੍ਰਿਸ਼ਨਾ ਦੀ ਅੱਗ ਜਿਹੜੀ ਮਨੁੱਖ ਨੂੰ ਲੱਗੀ ਆ ਕਿ ਮੈਂ ਜਿਹੜਾ ਵਾ ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਮਤਲਬ ਕਿ ਮੇਰੇ ਸਾਰੇ ਦੁੱਖ ਜਿਹੜੇ ਆ ਹੁਣ ਦੂਰ ਹੋ ਗਏ ਆ, ਮੇਰੇ ਮਨ ਨੂੰ ਸ਼ਾਂਤੀ ਆ ਗਈ ਹੈ ਔਰ ਮੇਰੇ ਮਨ ਦੇ ਵਿੱਚ ਇੱਕ ਸੀਤਲਤਾ ਆ ਗਈ ਆ, ਠੰਡਕ ਪੈ ਗਈ ਹੈ। ਕਹਿੰਦੇ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਆ ਕਿ ਜਿਹੜੇ ਮੇਰੇ ਮਨ ਦੀਆਂ ਇੱਛਾਵਾਂ ਸੀਗੀਆਂ ਨਾ, ਉਹ ਪੂਰੀਆਂ ਹੋ ਗਈਆਂ ਵਾ। ਯਾਨੀ ਕਿ ਜਿਹੜੇ ਮੈਂ ਮਨ ਦੇ ਵਿੱਚ ਮੈਂ ਆਪਣੇ ਸੋਚਿਆ ਸੀ, ਪਰਮਾਤਮਾ ਨੇ ਮੇਰੀਆਂ ਜਿਹੜੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਵਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਆ ਕਿ ਮੇਰਾ ਗੁਰ ਪੂਰਾ ਸੁਖ ਦਾਤਾ। ਪੂਰਾ ਸੁਖ ਦਾਤਾ ਤੋਂ ਭਾਵ ਹੁੰਦਾ ਪੂਰੇ, ਪੂਰਾ ਤੋਂ ਭਾਵ ਫੁੱਲ, ਕੰਪਲੀਟ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਜਿਹੜਾ ਸੁੱਖਾਂ ਦਾ ਦਾਤਾ ਨਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਅਸਲ ਦੇ ਵਿੱਚ ਜਿਹੜਾ ਗੁਰੂ ਆ ਸਾਡਾ, ਜਿਹੜਾ ਪਰਮੇਸ਼ਰ ਆ ਨਾ, ਉਹ ਸੁੱਖਾਂ ਦਾ ਦਾਤਾ ਵਾ। ਜੇ ਸੁੱਖ ਮਿਲਣੇ ਪਰਮਾਤਮਾ ਦੀ ਝੋਲੀ ਚੋਂ ਮਿਲਣੇ ਆ। ਹਾਂ, ਜਿੰਨੇ ਮਰਜ਼ੀ ਤੁਸੀਂ ਥਾਂ ਥਾਂ 'ਤੇ ਜਾ ਕੇ ਵੇਖ ਲਓ, ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਦੇ ਕੋਲ ਥੋੜ੍ਹਾ ਸਮਾਂ ਤੁਹਾਨੂੰ ਉਹ ਜਿਹੜਾ ਵਾ ਸਹਿਯੋਗ ਦੇਣਗੇ। After that they will ignore you. ਕਹਿਣ ਤੋਂ ਭਾਵ ਹੈ ਕਿ ਸਾਨੂੰ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋਣਾ ਪੈਣਾ ਵਾ। ਔਰ ਕਿਵੇਂ ਹੋਣਾ ਵਾ? ਗੁਰੂ ਅੱਗੇ ਅਰਦਾਸ ਬੇਨਤੀ ਕਰਕੇ। ਕਿਉਂਕਿ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਚੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਕੀਤਿਆਂ ਨਾ ਮੰਗੇ ਮੰਦਾ, ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸੋ ਗੁਰੂ ਪਿਆਰਿਓ, ਕਰਨ ਕਾਰਨ ਸਮਰੱਥ ਸੁਆਮੀ ਪੂਰਨ ਪੁਰਖ ਵਿਧਾਤਾ। ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਜਿਹੜਾ ਕਰਤਾ ਨਾ, ਜਿਹੜਾ ਕਰਨ ਵਾਲਾ, ਉਹ ਪਰਮੇਸ਼ਰ ਆ, ਉਹ ਸਮਰੱਥ ਆ, ਸ਼ਕਤੀ ਵਾਲਾ ਵਾ, ਬੇਅੰਤ ਆ, ਉਹਦੇ ਵਰਗਾ ਹੋਰ ਕੋਈ ਨਹੀਂ ਹੈਗਾ ਦੁਨੀਆ ਦੇ ਉੱਤੇ।
ਜੇ ਕੋਈ ਕਵੇ ਨਾ ਬੰਦਾ ਕੋਈ ਮਤਲਬ ਪਰਮਾਤਮਾ ਵਰਗਾ ਸ਼ਕਤੀ ਵਾਲਾ ਹੈਗਾ ਵਾ, ਨਹੀਂ, ਪਰਮਾਤਮਾ ਸਰਬ ਸ਼ਕਤੀਮਾਨ ਆ, ਸਰਬ ਕਲਾ ਭਰਪੂਰ ਆ, ਸਰਬ ਕਲਾ ਕਾ ਗਿਆਤਾ ਵਾ। ਉਹਦੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਜਿਹੜੀ ਚੱਲਦੀ ਆ, ਚੰਦਰਮਾ, ਤਾਰੇ, ਧਰਤੀ, ਪਾਣੀ, ਜੀਵ ਜੰਤੂ, ਇੱਥੋਂ ਤੱਕ ਜਿਹੜਾ ਆਪਾਂ ਬੋਲਦੇ ਹਾਂ, ਜਿਹੜੀ ਆਪਣੇ ਅੰਦਰੋਂ ਆਵਾਜ਼ ਨਿਕਲਦੀ ਆ, ਇਹ ਵੀ ਪਰਮਾਤਮਾ ਦੀ ਕਿਰਪਾ ਨਾਲ ਹੀ ਨਿਕਲਦੀ ਆ। ਕਈ ਵਾਰੀ ਵੇਖਿਓ ਤੁਹਾਡਾ ਕਈ ਵਾਰੀ ਬੋਲਣ ਨੂੰ ਜੀਅ ਨਹੀਂ ਕਰਦਾ, ਜਾਂ ਕਈ ਵਾਰੀ ਅੰਦਰ ਰੋਟੀ ਨਹੀਂ ਲੰਘਦੀ, ਕਈ ਵਾਰੀ ਇਹੋ ਜਿਹੀ ਪਰੇਸ਼ਾਨੀ ਹੁੰਦੀ। ਇਹ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਹੀ ਸਭ ਕੁਛ ਹੁੰਦਾ। ਇਸ ਕਰਕੇ ਗੁਰੂ ਪਰਮੇਸ਼ਰ ਜਿਹੜਾ ਸਭ ਕੁਛ ਕਰਨ ਵਾਲਾ ਵਾ। ਇਸ ਕਰਕੇ ਮੈਂ ਕਹਿੰਦਾ ਆਪ ਜੀ ਨੂੰ ਕਿ ਹਮੇਸ਼ਾ ਹੀ ਕਹਿੰਦਾ ਵਾਂ ਕਿ ਗੁਰੂ 'ਤੇ ਭਰੋਸਾ ਰੱਖੋ। ਗੁਰੂ ਜਿਹੜਾ ਵਾ, ਪਰਮੇਸ਼ਰ ਜਿਹੜਾ ਵਾ, ਗੁਰੂ ਤੇ ਜਿਹੜਾ ਨਾ ਉਹ ਸਾਨੂੰ ਰਸਤਾ ਵਿਖਾਉਂਦਾ। ਗੁਰੂ ਸਾਨੂੰ ਜਿਹੜਾ ਵਾ ਨਾ ਪਰਮਾਤਮਾ ਨਾਲ ਮਿਲਾਉਂਦਾ। ਪਰਮ ਜਮਾ ਆਤਮਾ, ਅਸੀਂ ਆਪਣੀ ਆਤਮਾ ਪਵਿੱਤਰ ਕਰਨੀ ਹੈ ਨਾਮ ਸਿਮਰਨ ਕਰ ਕਰਕੇ। ਜਿਵੇਂ ਕੱਪੜੇ ਮੈਲੇ ਹੋ ਜਾਂਦੇ ਆ ਨਾ, ਫਿਰ ਉਹਨਾਂ ਨੂੰ ਧੋਨੇ ਆ ਆਪਾਂ, ਸਾਫ਼ ਕਰਦੇ ਆ ਸਾਬਣ ਨਾਲ, ਪਾਣੀ ਦੇ ਨਾਲ। ਇਸੇ ਤਰ੍ਹਾਂ ਹੀ ਸਾਡਾ ਮਨ ਵੀ ਜਿਹੜਾ ਨਾ ਵਿਕਾਰਾਂ ਕਰਕੇ ਮੈਲਾ ਹੋ ਜਾਂਦਾ। ਸਾਡੇ ਵਿੱਚ ਔਗਣ ਆ ਜਾਂਦੇ, ਅਸੀਂ ਸੋਚਦੇ ਹਾਂ ਕਿ ਜਲਦੀ ਅਮੀਰ ਹੋ ਜਾਈਏ। ਕਈ ਜਿਹੜੇ ਇਨਸਾਨ ਚੋਰੀ ਕਰਨ ਲੱਗ ਪੈਂਦੇ, ਠੱਗੀ ਮਾਰਨ ਲੱਗ ਪੈਂਦੇ, ਲੁੱਟ ਖੋਹ ਕਰਨ ਲੱਗ ਪੈਂਦੇ ਆ, ਗਲਤ ਰਸਤੇ ਜਿਹੜੇ ਅਖਤਿਆਰ ਕਰ ਲੈਂਦੇ ਆ, ਅਪਣਾ ਲੈਂਦੇ, ਪਰ ਬਾਅਦ 'ਚ ਪਰੇਸ਼ਾਨੀ ਵੀ ਹੁੰਦੀ, ਕਿਉਂਕਿ ਉਹਨਾਂ ਨੂੰ ਮਨ ਨੂੰ ਚੈਨ ਨਹੀਂ ਮਿਲਦਾ, ਸਕੂਨ ਨਹੀਂ ਮਿਲਦਾ। ਕਿਉਂਕਿ ਜੋ ਹੱਕ ਸੱਚ ਦੀ ਕਮਾਈ ਹੈ ਨਾ, ਉਹਦੇ ਵਿੱਚ ਆਨੰਦ ਆ। ਰੁੱਖੀ ਸੁੱਕੀ ਖਾਏ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਜਿੰਨੇ ਵੀ ਆਪਣੇ ਭਗਤ ਸਾਹਿਬਾਨ ਹੋਏ ਆ, ਜਿੰਨੇ ਵੀ ਗੁਰੂ ਸਾਹਿਬਾਨ ਆ, ਸਾਰੇ ਜਿਹੜੇ ਆ ਇਹ ਕੋਈ ਮਹਿਲ ਮਨਾਰਿਆਂ ਦੇ ਵਿੱਚ ਨਹੀਂ ਰਹੇ। ਇਹ ਵੀ ਆਮ ਘਰਾਂ ਦੇ ਜਿਹੜੇ ਵਿੱਚ ਜਿਹੜੇ ਰਹੇ ਆ। ਔਰ ਇਹਨਾਂ ਨੇ ਹੁਣ ਵੇਖੋ ਸਾਰੇ ਲੋਕ ਇਹਨਾਂ ਦੀ ਜਿਹੜੀ ਆ ਪੂਜਾ ਕਰਦੇ ਆ, ਇਹਨਾਂ ਨੂੰ ਜਿਹੜਾ ਵਾ ਆਪਣਾ ਆਦਰਸ਼ ਮੰਨਦੇ ਆ ਔਰ ਇਹਨਾਂ ਦੇ ਅਗਾੜੀ ਪ੍ਰਣਾਮ ਕਰਦੇ ਆ, ਨਮਸਕਾਰ ਕਰਦੇ। ਕਿਉਂ? ਕਿਉਂਕਿ ਇਹਨਾਂ ਨੇ ਕੰਮ ਇਹੋ ਜਿਹੇ ਕੀਤੇ, ਸਾਰੇ ਸਮਾਜ ਨੂੰ ਇੱਕ ਕੀਤਾ, ਸਾਰੀ ਮਨੁੱਖਤਾ ਨੂੰ ਇੱਕ ਪਰਮਾਤਮਾ ਦਾ ਇਹਨਾਂ ਨੇ ਜਾਪ ਕਰਨ ਲਈ ਪ੍ਰੇਰਿਆ ਔਰ ਗੁਰੂ ਨੇ ਪਰਮੇਸ਼ਰ ਦੇ ਨਾਲ ਸਾਰਿਆਂ ਨੂੰ ਜੋੜਿਆ। ਇਸ ਕਰਕੇ ਗੁਰੂ ਧੰਨਤਾ ਦਾ ਯੋਗ ਹੈ, ਗੁਰੂ ਵਡਿਆਉਣ ਯੋਗ ਹੈ। ਗੁਰੂ ਤੋਂ ਬਿਨਾਂ ਜਿਹੜਾ ਵਾ ਪਰਮਾਤਮਾ ਨਹੀਂ ਮਿਲ ਸਕਦਾ। ਜਿਵੇਂ ਕਹਿੰਦੇ ਨੇ ਨਾ ਕਿ ਹਰੇਕ ਕੰਮ ਸਿੱਖਣ ਵਾਸਤੇ ਗੁਰੂ ਦੀ ਧਾਰਨਾ, ਗੁਰੂ ਆਪਾਂ ਨੂੰ ਲੋੜੀਦਾ ਵਾ। ਕੋਈ ਵੀ ਆਪਾਂ ਕੰਮ ਸਿੱਖਦੇ ਹਾਂ ਨਾ, ਤੇ ਆਪਾਂ ਪਹਿਲਾਂ ਉਸਤਾਦ ਧਾਰਨ ਕਰਦੇ ਹਾਂ।
ਫਿਰ ਉਹ ਉਸਤਾਦ ਜਿਹੜਾ ਵਾ ਬੱਚੇ ਨੂੰ ਸਿਖਾਉਂਦਾ ਵਾ, ਉਹਨੂੰ ਅੱਖਰ ਗਿਆਨ ਸਿਖਾਉਂਦਾ, ਪੜ੍ਹਾਉਂਦਾ ਲਿਖਾਉਂਦਾ ਵਾ, ਫਿਰ ਉਹ ਸਮਝਦਾਰ ਬਣਦਾ, ਉਹਨੂੰ ਨੌਕਰੀ ਦੇ ਕਾਬਲ ਬਣਦਾ ਵਾ। ਜੇ ਕੋਈ ਮਿਸਤਰੀ ਦਾ ਕੰਮ ਸਿੱਖਦਾ ਵਾ ਫਿਰ ਵੀ ਉਸਤਾਦ ਕਰਦਾ ਵਾ, ਜੇ ਕੋਈ ਡਾਕਟਰੀ ਦਾ ਕੰਮ ਸਿੱਖਦਾ ਤਾਂ ਵੀ ਉਹ ਜਿਹੜੇ ਉਸਤਾਦਾਂ ਕੋਲ ਜਾਂਦਾ, ਪ੍ਰੈਕਟੀਕਲ ਕਰਦਾ। ਇਸੇ ਤਰ੍ਹਾਂ ਹੀ ਗੁਰੂ ਜਿਹੜਾ ਵਾ ਨਾ, ਇਹਨਾਂ ਨੇ ਪਰਮੇਸ਼ਰ ਨੂੰ ਲੱਭਿਆ ਵਾ, ਕਹਿਣ ਤੋਂ ਭਾਵ ਖੋਜਿਆ ਕਿ ਪਰਮੇਸ਼ਰ ਸਾਡੇ ਹਿਰਦੇ ਦੇ ਵਿੱਚ ਆ, ਪਰਮੇਸ਼ਰ ਸਾਡੇ ਅੰਦਰ ਆ, ਜੰਗਲਾਂ ਦੇ ਵਿੱਚ ਨਹੀਂ ਆ, ਬੇਲਿਆਂ ਦੇ ਵਿੱਚ ਨਹੀਂ ਆ। ਕਹਿਣ ਤੋਂ ਭਾਵ ਆ ਕਿ ਪਰਮੇਸ਼ਰ ਜਿਹੜਾ ਮਨੁੱਖ ਦੇ ਅੰਦਰ ਹੀ ਆ, ਸਾਨੂੰ ਸਿਰਫ ਪਛਾਣਨ ਦੀ ਲੋੜ ਆ। ਕੋਈ ਗੁਰੂ ਜਿਹੜਾ ਸਾਡੇ ਤੋਂ ਪਰਮੇਸ਼ਰ ਜਿਹੜਾ ਗਵਾਚਾ ਥੋੜ੍ਹਾ ਵਾ, ਸਿਰਫ ਇਹ ਆ ਕਿ ਸਾਨੂੰ ਵਿਸਰਿਆ, ਸਾਨੂੰ ਪਤਾ ਨਹੀਂ, ਉਹਨੇ ਸਾਨੂੰ ਸੋਝੀ ਦਿੱਤੀ ਗੁਰੂ ਸਾਹਿਬਾਨਾਂ ਨੇ ਕਿ ਫਰੀਦਾ ਜੰਗਲ ਜੰਗਲ ਕਿਆ ਭਵੇਂ ਵਨ ਕੰਢਾ ਮੋੜੇ, ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ, ਹਰ ਜੀਉ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਸੋ ਕਹਿਣ ਤੋਂ ਭਾਵ ਕਿ ਗੁਰੂ ਦੀ ਮੱਤ ਦੇ ਨਾਲ ਹੀ ਆਪਾਂ ਰੰਗ ਮਾਣ ਸਕਦੇ ਹਾਂ। ਸਾਡਾ ਆਚਰਣ, ਸਾਡਾ ਕਰੈਕਟਰ ਤਾਂ ਹੀ ਵਧੀਆ ਹੋਣਾ ਵਾ, ਅਸੀਂ ਉੱਚੇ ਸੁੱਚੇ ਆਚਰਣ ਦੇ ਮਾਲਕ ਬਣਾਂਗੇ। ਕਿਉਂਕਿ ਵੇਖੋ ਭਗਤ ਪੂਰਨ ਸਿੰਘ ਹਣੀ ਹੋਏ ਆ, ਗੁਰਬਾਣੀ ਦਾ ਉਹਨਾਂ ਦੇ ਅਸਰ ਹੋਇਆ, ਉਹਨਾਂ ਨੇ ਮਨੁੱਖਤਾ ਦੀ ਸੇਵਾ ਕਰਕੇ ਕਿੰਨਾ ਨਾਮਣਾ ਖੱਟਿਆ। ਪਿੰਗਲਵਾੜਾ ਦੀ ਸੰਸਥਾ ਚੱਲਦੀ, ਭਗਤ ਪੂਰਨ ਸਿੰਘ ਜਿਹੜੇ ਆ ਇੱਕ ਆਮ ਘਰ ਦੇ ਵਿੱਚੋਂ ਜਿਹੜੇ ਪੈਦਾ ਹੋਏ ਔਰ ਉਹਨਾਂ ਨੇ ਕਿੱਡੀ ਵੱਡੀ ਸੰਸਥਾ ਬਣਾਤੀ। ਕਾਰਨ ਇਹ ਸੀਗਾ ਕਿ ਉਹਨਾਂ ਨੇ ਮਨੁੱਖਤਾ ਦੀ ਸੇਵਾ ਨੂੰ ਮੁੱਖ ਕਰਕੇ ਲਿਆ। ਉਹਨਾਂ ਨੇ ਵਿਆਹ ਵੀ ਨਹੀਂ ਕਰਾਇਆ ਆਪਣਾ, ਉਹਨਾਂ ਨੇ ਸ਼ਾਦੀ ਵੀ ਨਹੀਂ ਕੀਤੀ। ਕਹਿਣ ਤੋਂ ਭਾਵ ਕਿ ਗੁਰਮਤਿ ਵਿੱਚ ਜਿਹੜਾ ਵਿਆਹ ਕਰਾਉਣਾ ਮਨ੍ਹਾ ਨਹੀਂ ਹੈਗਾ। ਕਹਿਣ ਤੋਂ ਭਾਵ ਇਹ ਹੈ ਕਿ ਸਾਡਾ ਇੱਕ ਟੀਚਾ ਹੋਣਾ ਚਾਹੀਦਾ, ਸਾਡੇ ਵਿੱਚ ਇੱਕ ਦ੍ਰਿੜ ਭਾਵਨਾ ਹੋਣੀ ਚਾਹੀਦੀ, ਇੱਕ ਸੰਕਲਪ ਹੋਣਾ ਚਾਹੀਦਾ ਕਿ ਮੈਂ ਆਹ ਕੰਮ ਕਰਨਾ। ਪਰਮੇਸ਼ਰ ਜਿਹੜਾ ਵਾ ਸਾਡੇ ਜਿਹੜੇ ਡ੍ਰੀਮ ਜਿਹੜੇ ਪੂਰੇ ਕਰਦਾ ਵਾ, He is complete supreme power ਆ, ਪੂਰਨ ਪੁਰਖ ਵਿਧਾਤਾ ਵਾ, ਪੂਰਾ ਹੈ, ਉਹਦੇ ਵਰਗਾ ਕੋਈ ਨਹੀਂ। ਫਿਰ ਆਖਰ ਦੇ ਵਿੱਚ ਮੈਂ ਤੁਹਾਨੂੰ ਇਹੋ ਹੀ ਗੱਲ ਕਹਾਂਗਾ ਕਿ ਗੁਰੂ ਵਰਗਾ ਜਿਹੜਾ ਵਾ ਨਾ, ਪਰਮੇਸ਼ਰ ਵਰਗਾ, ਉਹ ਪੂਰਨ ਪੁਰਖ ਆ, ਉਹਦੇ ਵਿੱਚ ਕੋਈ ਔਗਣ ਨਹੀਂ ਹੈਗਾ। ਹਰ ਇਨਸਾਨ ਦੇ ਵਿੱਚ ਔਗਣ ਹੁੰਦੇ ਆ, ਗੁਣ ਹੁੰਦੇ ਆ। ਬੰਦਾ ਜਿਹੜਾ ਵਾ ਨਾ, no man is perfect, we are human being ਆ। ਸਾਡੇ ਵਿੱਚ ਜਿਹੜੀ ਆ ਉਹ ਜਿਹੜੀਆਂ ਕਮੀਆਂ ਰਹਿ ਹੁੰਦੀਆਂ, ਪੇਸ਼ੀਆਂ ਹੁੰਦੀਆਂ, ਉਹਨਾਂ ਨੂੰ ਅਸੀਂ ਦੂਰ ਕਰਨਾ ਗੁਰੂ ਦੇ ਸੰਗ ਲੱਗ ਕੇ। ਜੇ ਅਸੀਂ ਕਹੀਏ ਕਿ ਮਤਲਬ ਆਪਣੇ ਆਪ ਹੀ ਹੁਣ ਸਭ ਕੁਝ ਕਰ ਲਾਂਗੇ, ਨਹੀਂ, ਵੇਖੋ ਕਰ ਸਕਦਾ ਇਨਸਾਨ, ਸਭ ਕੁਝ ਕਰ ਸਕਦਾ, ਪਰ ਪਰਮੇਸ਼ਰ ਦਾ ਗਿਆਨ ਹਾਸਲ ਕਰਕੇ।
ਗੁਰੂ ਪਰਮਾਤਮਾ ਹੀ ਸਮਰੱਥ ਆ। ਰਹਾਉ, ਰਹਾਉ ਤੋਂ ਭਾਵ ਹੁੰਦਾ ਥੋੜ੍ਹਾ ਜਿਹਾ ਠਹਿਰ ਕੇ ਨਾ, ਜਿਹੜਾ ਕੇਂਦਰੀ ਭਾਵ ਜਿਹੜਾ ਆਪਾਂ ਪੜ੍ਹ ਲਿਆ ਵਾ, ਹੁਣ ਗਾਂਹ ਜਿਹੜਾ ਨਾ ਆਪਾਂ ਉਹ ਵਿਆਖਿਆ ਕਰਨੀ ਆ ਜਿਹੜੀ ਸ਼ਬਦ ਦੀ ਜਿਹੜੀਆਂ ਦੋ ਚਾਰ ਹੋਰ ਜਿਹੜੀਆਂ ਪੰਕਤੀਆਂ ਵਾ। ਆਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਿਆਲਾ। ਕਹਿੰਦੇ ਆਨੰਦ ਆ ਗਿਆ, ਮਜ਼ਾ ਆ ਗਿਆ ਮੈਨੂੰ ਜ਼ਿੰਦਗੀ ਦੇ ਵਿੱਚ, ਖੁਸ਼ੀਆਂ ਆ ਗਈਆਂ, ਮੰਗਲ ਭਾਵ ਖੁਸ਼ੀਆਂ ਆ ਗਈਆਂ, ਗੁਣ ਗਾਉਣੇ ਪਰਮਾਤਮਾ ਦੇ, ਸਿਫਤ ਕਰਨੀ, ਵਡਿਆਈ ਕਰਨੀ ਆ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਇਸ ਕਰਕੇ ਸਤਿਗੁਰੂ ਨੂੰ ਆਪਾਂ ਜਿਹੜਾ ਵਾ ਪਾਉਣਾ ਵਾ। ਗੁਰੂ ਨਾਨਕ ਭਏ ਦਿਆਲਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਦਿਆਲੂ ਹੈ, ਕਿਰਪਾਲੂ ਹੈ, ਉਹ ਹਮੇਸ਼ਾ ਸਾਡੇ ਤੇ ਮਿਹਰ ਕਰਦਾ। ਬੰਦਾ ਜਿਹੜਾ ਨਾ ਉਹ ਅਜੇ ਆਪਣੇ ਨਾਲ ਰੁੱਸ ਸਕਦਾ ਵਾ, ਆਪਣੇ ਤੋਂ ਨਾਰਾਜ਼ ਹੋ ਸਕਦਾ ਵਾ, ਆਪਾਂ ਨੂੰ ਚੀਜ਼ਾਂ ਦੇਣ ਤੋਂ ਮਨ੍ਹਾ ਕਰ ਸਕਦਾ ਵਾ, ਆਪਾਂ ਨੂੰ ਨਾਲ ਕੋਈ ਬੰਦਾ ਮਿਲ ਵਰਤਨ ਬੰਦ ਕਰ ਸਕਦਾ ਵਾ। ਜੇ ਅੱਜ ਕਿਸੇ ਨਾਲ ਦੋਸਤੀ ਆ, ਹੋ ਸਕਦਾ ਕੱਲ੍ਹ ਉਹਦੇ ਨਾਲ ਦੁਸ਼ਮਣੀ ਵੀ ਪੈ ਜੇ। ਉਹ ਨਾ ਵੀ ਆਪਾਂ ਨੂੰ ਦਊਗਾ ਤੇ ਆਪਾਂ ਕੀ ਕਰ ਲਾਂਗੇ ਉਹਨੂੰ। ਪਰ ਪਰਮੇਸ਼ਰ ਜਿਹੜਾ ਵਾ ਨਾ ਉਹ ਸਭ ਕੁਛ ਦਿੰਦਾ, ਉਹਦੇ ਘਰ ਦੇਰ ਆ ਅੰਧੇਰ ਨਹੀਂ। ਟਾਈਮ ਜ਼ਰੂਰ ਲੱਗਦਾ ਵਾ, ਪਰ ਦਿੰਦਾ ਜ਼ਰੂਰ ਆ, ਕਿਉਂਕਿ ਉਹਨੂੰ ਪਤਾ, ਉਹਨੂੰ ਫਿਕਰ ਆ। ਹਰ ਜੁਗ ਜੁਗ ਭਗਤਿ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਕਹਿੰਦੇ ਹੁਣ ਇਸ ਦੁਨੀਆ ਦੇ ਵਿੱਚ, ਇਸ ਜੱਗ ਦੇ ਵਿੱਚ, ਭੀਤਰ ਤੋਂ ਭਾਵ ਹੁੰਦਾ ਅੰਦਰ, ਹੁਣ ਮੇਰੀ ਬੱਲੇ ਬੱਲੇ ਹੋ ਗਈ ਆ, ਜੈ ਜੈਕਾਰ ਹੋ ਗਈ ਆ, ਚੜ੍ਹਦੀ ਕਲਾ ਹੋ ਗਈ ਆ, ਕਿਉਂਕਿ ਪਰਮੇਸ਼ਰ ਮੇਰਾ ਰਖਵਾਲਾ ਵਾ। ਉਹ ਹੀ ਉਹ ਪ੍ਰੋਟੈਕਟਿੰਗ ਕਰ ਰਿਹਾ ਸਾਡੀ, ਪ੍ਰੋਟੈਕਟ ਮਤਲਬ ਸਾਨੂੰ ਬਚਾਉਂਦਾ ਹਰ ਦੁੱਖ ਤੋਂ। ਤੇ ਵਾਹਿਗੁਰੂ ਜਿਹੜਾ ਵਾ ਸਭਨਾ ਜੀਆਂ ਦਾ ਜਿਹੜਾ ਵਾ ਦਾਤਾ ਵਾ ਔਰ ਰਖਵਾਲਾ ਵਾ। ਵੇਖੋ, ਕਈ ਵਾਰੀ ਬੰਦਾ ਜਦੋਂ ਡਰਦਾ ਨਾ, ਤੇ ਫਿਰ ਉਹ ਜਿਹੜਾ ਵਾ ਵਾਹਿਗੁਰੂ ਵਾਹਿਗੁਰੂ ਕਰਦਾ।
ਕਿ ਹੇ ਪਰਮੇਸ਼ਰ ਮੈਨੂੰ ਬਚਾ ਲਾ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਪਰਮੇਸ਼ਰ ਹਮੇਸ਼ਾ ਹੀ ਆਪਾਂ ਨੂੰ ਬਚਾਉਂਦਾ। ਆਪਾਂ ਨੂੰ ਇਹ ਗੱਲ ਦਾ ਗਿਆਨ ਨਹੀਂ ਹੈਗਾ। ਹੁਣ ਸੁੱਤੇ ਪਏ ਹੁੰਦੇ ਆਪਾਂ ਰਾਤ ਨੂੰ ਜਾਂ ਜਦੋਂ ਵੀ ਸੌਂਦੇ ਹਾਂ, ਸਾਡੇ ਸਾਹ ਐਟੋਮੈਟਿਕ ਹੀ ਚੱਲੀ ਜਾਂਦੇ ਆ, ਅਸੀਂ ਕਿਤੇ ਜ਼ੋਰ ਥੋੜ੍ਹਾ ਲਾਉਂਦੇ ਹਾਂ। ਕਹਿਣ ਤੋਂ ਭਾਵ ਆ ਕਿ ਪਰਮੇਸ਼ਰ ਸਾਡਾ ਰਾਖਾ ਵਾ। ਜਿਹੜੇ ਚਲੋ ਵੱਡੇ ਵੱਡੇ ਲੀਡਰ ਆ ਭਾਵੇਂ ਨੇ, ਉਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ, ਉਹਨਾਂ ਦੇ ਨਾਲ ਪੁਲਿਸ ਹੁੰਦੀ ਆ, ਫੌਜ ਹੁੰਦੀ ਆ, ਕਈ ਕੁਛ ਹੁੰਦਾ। ਪਰ ਜਿਹੜੇ ਆਮ ਇਨਸਾਨ ਆ ਵਿਚਾਰੇ, ਉਹ ਪਰਮਾਤਮਾ ਦਾ ਆਸਰਾ ਤੱਕ ਕੇ ਤੁਰ ਪੈਂਦੇ ਆ ਤੇ ਕੁਛ ਵੀ ਨਹੀਂ ਹੁੰਦਾ। ਤਾਤੀ ਵਾਉ ਨ ਲਾਗੀ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਸਤਿਗੁਰ ਐਸਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਸੋ ਕਹਿਣ ਤੋਂ ਭਾਵ ਇੱਕ ਪਰਮੇਸ਼ਰ ਦੇ ਨਾਲ ਲਿਵ ਲਾ ਕੇ ਰੱਖਣੀ ਆ। RAM ਨਾਮ ਔਖਦ ਦੀਆ ਏਕਾ ਲਿਵ ਲਾਈ। ਕਹਿਣ ਤੋਂ ਭਾਵ ਆਪਣਾ ਇਹੋ ਹੀ ਹੈ ਗੁਰੂ ਪਿਆਰਿਓ ਕਿ ਪਰਮੇਸ਼ਰ ਤੇ ਰੱਖਣਾ ਭਰੋਸਾ, ਵਿਸ਼ਵਾਸ, ਸਿਮਰਨ ਕਰਨਾ ਵਾ ਤੇ ਆਪਣੇ ਕਾਰਜ ਆਪਾਂ ਆਪ ਸਵਾਰਨੇ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਦਾਸ ਨੂੰ ਖਿਮਾ ਕਰਨੀ, ਕਿਉਂਕਿ ਜਦੋਂ ਗੁਰਬਾਣੀ ਦੀ ਜਦੋਂ ਵਿਚਾਰ ਕਰਦੇ ਆ, ਅਕਸਰ ਕਈ ਵਾਰੀ ਜਿਹੜਾ ਵਾ ਬੰਦੇ ਦੇ ਕੋਲੋਂ, ਇਨਸਾਨ ਕੋਲੋਂ ਗਲਤੀਆਂ ਹੋ ਜਾਂਦੀਆਂ, ਕਿਉਂਕਿ ਆਪਾਂ ਭਗਵਾਨ ਤੇ ਹੈ ਨਹੀਂ, ਇਨਸਾਨ ਆ। ਤੇ ਜਿਹੜੀਆਂ ਭੁੱਲਾਂ ਹੋਈਆਂ ਵਾ ਉਹ ਮੇਰੀਆਂ ਵਾ, ਉਹ ਮੇਰੇ ਕੋਲ ਹੀ ਰਹਿਣ ਦੇਣੀਆਂ, ਉਹਨਾਂ ਵੱਲ ਕੋਈ ਧਿਆਨ ਨਹੀਂ ਦੇਣਾ, ਤਵੱਜੋ ਨਹੀਂ ਦੇਣੀ, ਇਗਨੋਰ ਕਰਨੀ ਆ, ਨਜ਼ਰਅੰਦਾਜ਼ ਕਰਨੀ ਆ। ਤੇ ਜਿਹੜੇ ਸ਼ਬਦ ਆਪ ਜੀ ਨੂੰ ਚੰਗੇ ਲੱਗੇ ਆ, ਉਹ ਗੁਰੂ ਦੇ ਸਮਝ ਕੇ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਜਿਹੜਾ ਨਿਹਾਲ ਕਰਨਾ ਵਾ ਔਰ ਚੜ੍ਹਦੀ ਕਲਾ ਵਿੱਚ ਰਹਿਣਾ ਵਾ, ਗੁਰੂ ਵਾਲੇ ਬਣਨਾ ਵਾ, ਗੁਰੂ ਦੀ ਮੱਤ ਧਾਰਨ ਕਰਨੀ ਆ। ਗੁਰੂ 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 ਗੁਰ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਹੀ ਸਭ ਕੁਛ ਹੈ ਪਿਆਰਿਓ। ਗੁਰੂ ਨੇ ਰਾਹ ਦਸੇਰਾ ਆਪਣਾ, ਗੁਰੂ ਨੇ ਗਿਆਨ ਦੇਣਾ ਵਾ ਤੇ ਗਿਆਨ ਜਿਹੜਾ ਵਾ ਉਹ ਚਾਨਣ ਦੇ ਅਨਿਆਈ ਆ। ਇੱਕ ਛੋਟਾ ਜਿਹਾ ਦੀਵਾ ਜਦੋਂ ਜਗਦਾ ਨਾ ਤੇ ਉਹ ਸਾਰੇ ਚਾਨਣ ਜਿਹੜਾ ਪਸਾਰ ਦਿੰਦਾ। ਹਨੇਰੇ ਦੇ ਵਿੱਚ ਜਦੋਂ ਕਮਰੇ 'ਚ ਆਪਾਂ ਬਹਿੰਦੇ ਹਾਂ ਤੇ ਜਦੋਂ ਬੱਤੀ ਜਗਾਉਂਦੇ ਹਾਂ, ਬਲਬ ਜਗਾਉਂਦੇ ਹਾਂ, ਤੇ ਆਪਣੇ ਆਪ ਹੀ ਸਾਰਾ ਜਿਹੜਾ ਕਮਰਾ ਚਾਨਣ ਦੇ ਨਾਲ ਭਰ ਜਾਂਦਾ। ਜਿਵੇਂ ਸੂਰਜ ਜਿਹੜਾ ਜਦੋਂ ਦਿਨੇ ਚੜ੍ਹਦਾ ਤੇ ਸਾਰੇ ਆਲੇ ਦੁਆਲੇ ਚਾਨਣ ਹੋ ਜਾਂਦਾ, ਇਸੇ ਤਰ੍ਹਾਂ ਗੁਰੂ ਦਾ ਗਿਆਨ ਜਿਹੜਾ ਵਾ ਸਾਡੇ ਮਨ ਦੇ ਜਿਹੜੇ ਭਰਮ ਭੁਲੇਖੇ, ਮਨ ਦੇ ਵਿੱਚ ਜਿਹੜੀਆਂ ਸਾਡੇ ਟੈਨਸ਼ਨਾਂ, ਜਿਹੜੇ ਸਾਡੇ ਵਿੱਚ ਬਿਨਾਂ ਕਾਰਨ ਜਿਹੜੀਆਂ ਫਜ਼ੂਲ ਦੇ ਜਿਹੜੇ ਵਿਚਾਰ, ਜਿਹੜੇ ਡਰ ਫਿਕਰ ਸਾਰੇ ਦੂਰ ਹੋ ਜਾਂਦੇ ਆ। ਸਿਰਫ ਕੀ ਆ, ਇੱਕ ਪਰਮਾਤਮਾ 'ਤੇ ਭਰੋਸਾ ਰੱਖਣਾ। ਪਰ ਰੱਖਦੇ ਨਹੀਂ ਅਸੀਂ, ਕਾਰਨ ਇਹੋ ਆ ਕਿ ਅਸੀਂ ਘਬਰਾ ਜਾਂਦੇ ਹਾਂ। ਪਰ ਗੁਰੂ ਸਾਹਿਬ ਕਹਿੰਦੇ ਰੱਖੋ, ਕਹਿੰਦੇ ਸਾਰੇ ਦੁੱਖ ਤੁਹਾਡੇ ਦੂਰ ਹੋ ਜਾਣਗੇ, ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਸਰਬ ਰੋਗ ਕਾ ਔਖਦ ਨਾਮ ਆ, ਇਹ ਨਾਮ ਸਾਰੇ ਦੁੱਖਾਂ ਦਾ ਦਾਰੂ ਆ। ਤੇ ਇਸ ਕਰਕੇ ਗੁਰੂ ਦੇ ਲੜ ਲੱਗ ਕੇ, ਗੁਰੂ ਦੀ ਬਾਣੀ ਪੜ੍ਹ ਕੇ, ਗੁਰੂ ਦੀ ਵਿਚਾਰਾਂ ਸੁਣ ਕੇ ਅਸੀਂ ਆਪਣੇ ਜੀਵਨ ਨੂੰ ਜਿਹੜਾ ਵਾ ਬਿਲਕੁਲ ਵਧੀਆ ਬਣਾ ਸਕਦੇ ਹਾਂ, ਚੰਗਾ ਬਣਾ ਸਕਦੇ ਹਾਂ। ਫਿਰ ਨਾ ਸਾਨੂੰ ਕਿਸੇ ਦਾ ਡਰ ਰਹਿਣਾ ਵਾ, ਨਾ ਸਾਨੂੰ ਕਿਸੇ ਦਾ ਕੋਈ ਫਿਕਰ ਰਹਿਣਾ ਵਾ। ਡਰ ਫਿਕਰ ਉਹਨੂੰ ਹੁੰਦਾ ਵਾ ਜਿਹਨੇ ਕੋਈ ਗਲਤ ਕੰਮ ਕੀਤਾ ਹੋਵੇ। ਜਿਹੜਾ ਹਮੇਸ਼ਾ ਗੁਰੂ ਦੀ ਅਗਵਾਈ ਦੇ ਵਿੱਚ ਚੱਲਦਾ ਵਾ, ਗੁਰੂ ਦੇ ਆਖੇ ਲੱਗਦਾ ਵਾ, ਚੰਗੇ ਕੰਮ ਕਰਦਾ ਵਾ, ਉਹਨੂੰ ਨਾ ਕਿ ਪੁਲਿਸ ਦਾ ਡਰ ਆ, ਨਾ ਕਿ ਫੌਜ ਦਾ ਡਰ ਆ, ਕਿਸੇ ਦਾ ਨਹੀਂ ਡਰ ਹੁੰਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਹ ਨਾ ਕਿਸੇ ਨੂੰ ਡਰਾਉਂਦਾ ਵਾ ਤੇ ਨਾ ਕਿਸੇ ਤੋਂ ਡਰਦਾ, ਕਿਉਂਕਿ ਉਹ ਸਹੀ ਕੰਮ ਕਰਦਾ ਜੋ ਗੁਰੂ ਪਰਮੇਸ਼ਰ ਨੇ ਉਹਨੂੰ ਜਿਹੜੇ ਗੁਰਬਾਣੀ ਦੇ ਵਿੱਚ ਦੱਸੇ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਦਾਸ ਜਿਹੜਾ ਵਾ ਆਪ ਜੀ ਤੋਂ ਇੱਕ ਵਾਰੀ ਫੇਰ ਹੱਥ ਜੋੜ ਕੇ ਨਿਮਰਤਾ ਸਹਿਤ ਜਿਹੜੀ ਮਾਫੀ ਮੰਗਦਾ ਵਾ। ਤੇ Gurshabad vichar channel ਜਿਹੜਾ ਵਾ ਇਹਨੂੰ ਸਬਸਕ੍ਰਾਈਬ ਕਰੋ, ਕਿਉਂਕਿ ਆਪਣੇ ਕੋਲ ਜਿਹੜਾ ਵਾ ਜਿੰਨੇ ਜਾਣੇ ਸੁਣਨਗੇ ਓਨਾ ਹੀ ਆਪਾਂ ਨੂੰ ਫਾਇਦਾ ਹੋਊਗਾ। ਕਹਿਣ ਤੋਂ ਭਾਵ ਇਹ ਆ ਕਿ ਮੈਨੂੰ ਤੇ ਜਿਹੜਾ ਫਾਇਦਾ ਹੋਣਾ ਹੀ ਹੋਣਾ ਵਾ, ਮੈਨੂੰ ਤਾਂ ਇਹੋ ਹੀ ਹੈ ਕਿ ਮੈਂ ਆਨਾ ਕਿ ਤੁਹਾਨੂੰ ਵੀ ਫਾਇਦਾ ਹੋਵੇ। ਆਪਾਂ ਸਾਰੇ ਜਿਹੜੇ ਆ ਨਾ ਪਰਮੇਸ਼ਰ ਦੇ ਬੱਚੇ ਆ, ਪਰਮੇਸ਼ਰ ਦੀ ਸੰਤਾਨ ਆ। ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਸਾਰੇ ਜਿੰਨੇ ਦੁਨੀਆ ਦੇ ਇਨਸਾਨ ਆ, ਸਾਰੇ ਭੈਣ ਭਰਾ ਵਾਂ, ਸਾਰਿਆਂ ਵਿੱਚ ਲਹੂ ਆ, ਸਾਰੇ ਹੀ ਹੱਡ ਮਾਸ ਦੇ ਪੁਤਲੇ ਆ, ਸਾਰਿਆਂ ਦੇ ਵਿੱਚ ਹੀ ਰੱਬ ਵਸਦਾ ਵਾ। ਗੁਰੂ ਸਾਹਿਬਾਨ ਨੇ ਕਿਹਾ ਵੀ ਹੈ, ਘਟ ਘਟ ਮੇ ਹਰਿ ਜੂ ਬਸੇ ਸੰਤਨ ਕਿਉ ਪੁਕਾਰ। ਇਸੇ ਕਰਕੇ ਭਾਈ ਕਨ੍ਹਈਆ ਜੀ ਜਿਹੜੇ ਦੁਸ਼ਮਣ ਦੀ ਵੀ ਸੇਵਾ ਕਰੀ ਜਾਂਦੇ ਸੀ, ਉਹਨਾਂ ਨੂੰ ਪਾਣੀ ਪਿਆਈ ਜਾਂਦੇ ਸੀ। ਬਾਅਦ 'ਚ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਦੀ ਮਲ੍ਹਮ ਪੱਟੀ ਵੀ ਕਰੋ। ਸੋ ਇੰਨੀਆਂ ਕੁ ਜਿਹੜੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।